ਕਾਲ ਆਈ ਹੈ ਸਾਨੂੰ ਸਵੇਰੇ ਸਵੇਰੇ ਕਿ ਇਹ ਕੋਈ ਗੱਡੀ ਜਿਹੜੀ ਆ ਇੱਕ ਬੰਦੇ ਨੂੰ ਲੈ ਕੇ ਨਿਕਲੀ ਆ ਔਰ ਗੱਡੀ ਜਿਹੜੀ ਆ ਉਹ ਲੈ ਕੇ ਨਿਕਲੀ ਆ ਮਰਾੜੇ ਦੀ ਤਰਫ ਤੋਂ, ਔਰ ਬੰਦਾ ਕਿਹੜਾ ਔਰ ਗੱਡੀ ਕਿਹੜੀ ਆ ਉਹਦੇ ਬਾਰੇ ਅਸਾਂ ਦੀਨਾ ਨਗਰ ਦੇ ਵਿੱਚ ਪੂਰੇ ਗੇੜੀਆਂ ਕੱਢੀਆਂ ਨੇ, ਲੇਕਿਨ ਫਿਰ ਵੀ ਅਸੀਂ ਇੱਥੇ ਰੁਕ ਗਏ ਆ ਔਰ ਗੱਡੀ ਦੀ ਸਾਨੂੰ ਸ਼ੂਹ ਮਿਲੀ ਆ ਕਿ ਇਸ ਤਰਫ ਆਏਗੀ ਔਰ ਵੇਖਦੇ ਆ ਕਿ ਗੱਡੀ ਕਿਹੜੀ ਆ ਔਰ ਬੰਦਾ ਕਿਹੜਾ ਔਰ ਕਿੱਥੋਂ ਲੈ ਕੇ ਬੰਦੇ ਨੂੰ ਆਏ ਨੇ। ਗੱਡੀ ਆ ਗਈ ਹੈ। ਗੱਡੀ ਤੁਹਾਨੂੰ ਦੱਸਦੀ ਹੈ ਕਿ ਇਨੋਵਾ ਗੱਡੀ ਹੈ ਜਿਸ ਦੇ ਵਿੱਚ ਬੰਦਾ ਸੀਗਾ ਔਰ ਗੱਲ ਕਰਦੇ ਆ ਕਿ ਕਿਹੜਾ ਬੰਦਾ ਇਸ ਗੱਡੀ ਦੇ ਵਿੱਚ ਹੈ। ਔਰ ਗੱਡੀ ਦੀ ਗੱਲ ਕਰੀਏ, ਗੱਡੀ ਥੋੜਾ ਰੋਕ ਲਈ ਆ ਆਪਾਂ ਔਰ ਵੇਖਦੇ ਆ ਕਿ ਗੱਡੀ ਕਿਹਦੀ ਏ ਔਰ ਗੱਡੀ ਦੇ ਵਿੱਚ ਕੌਣ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਆ ਕੇ ਆ ਬੰਦਾ ਵਿਖਾਇਆ ਜਾਏ। ਕੌਣ ਆ ਬੰਦਾ ਇਹ? ਲਿਆਓ ਹਾਂ ਬਾਹਰ। ਇਹ ਕਿੱਥੋਂ ਲਿਆਂਦਾ ਬੰਦਾ ਇਹ?
ਹਾਂਜੀ।
ਕੀ ਨਾਮ ਹੈ?
ਕੱਲੂ ਸੋਲ ਜੀ।
ਹੈ?
ਕੱਲੂ ਸੋਲ।
ਕੱਲੂ ਸੋਲ ਨਾਂ ਆ ਕਿ ਕੱਲੂ ਸੋਲ ਪਿੰਡ ਹੈ?
ਪਿੰਡ ਹੈ ਜੀ ਕ- ਹਾਂਜੀ।
ਪਿੰਡ ਕਿੱਥੇ ਪੈਂਦਾ ਏ?
ਇਹ ਜੀ ਜੇ ਠਿਕਰੀ ਆ ਲਾਗੇ।
ਤੇ ਇਹ ਹਾਲਾਤ ਕੀ ਬਣੀ ਏ?
ਇਹ ਜੀ ਹਾਲਾਤ ਆ ਇਸ ਤਰ੍ਹਾਂ ਜੀ, ਚਾੜ ਕੇ ਲਿਆਂਦਾ ਹੈ ਨਾ।
ਚਾੜ ਕੇ ਲਿਆਂਦਾ। ਰੋਟੀ ਪਾਣੀ ਖਾਦਾ ਨਹੀਂ?
ਖਾਧਾ ਜੀ, ਸਭ ਕੁਛ ਖਾਧਾ ਵਾ।
ਖਾਦਾ? ਕੋਈ ਚਾਹ ਪਿਆਈ ਹੈ ਨਾ?
ਚਾਹ ਪਿਆਲੀ ਇਹਨੂੰ।
ਚਾਹ ਪਿਆਈ ਆ। ਹਾਂਜੀ ਭਾਈ ਸਾਹਿਬ, ਅਹ ਕਿੱਥੋਂ ਲੈ ਕੇ ਆਏ ਹੋ ਬੰਦਾ ਜੀ?
ਇਹ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਮਰਾੜੇ ਤੋਂ, ਕਿਸੇ ਵੀਰ ਦੀ ਕਾਲ ਆਈ ਸੀ ਕਿ ਸਾਡੇ ਪਿੰਡ ਤਿੰਨ ਚਾਰ ਦਿਨਾਂ ਤੋਂ ਇੱਕ ਬਜ਼ੁਰਗ ਘੁੰਮ ਰਿਹਾ, ਨਾ ਤੇ ਉਹਦਾ ਇੱਕ ਹੱਥ ਹੈ ਤੇ ਠੰਡ ਦੇ ਵਿੱਚ ਅੱਧਾ ਹੀ ਫਿਰ ਰਿਹਾ, ਤੇ ਤੁਸੀਂ ਪਲੀਜ਼ ਇੱਥੇ ਆਓ ਤੇ ਉਹਨਾਂ ਨੂੰ ਲੈ ਕੇ ਜਾਓ ਜੀ।
ਤੁਹਾਡੀ ਸੰਸਥਾ ਜਿਹੜੀ ਆ ਉਹ ਇੱਥੇ ਆ ਜਿੱਥੇ ਲੈ ਕੇ ਆਏ ਹੋ?
ਹਾਂਜੀ ਬਿਲਕੁਲ ਜੀ, ਦੀਨਾਨਗਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਹੈ ਸਾਡੀ, ਤੇ ਉਹਨੂੰ ਉੱਥੇ ਲੈ ਕੇ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸਾਹਮਣੇ ਇੱਕ ਇਹਦਾ ਗੁੱਟ ਵੀ ਨਹੀਂ ਹੈਗਾ ਹੱਥ, ਤੇ ਇਹਦੇ ਹੱਥ ਵੀ ਸੁੱਜੇ ਹੋਏ, ਠੰਡ ਦੇ ਵਿੱਚ ਬੜੇ ਹੀ ਮਾੜੇ ਹਾਲਾਤਾਂ ਵਿੱਚ ਘੁੰਮ ਰਿਹਾ ਸੀ, ਤੇ ਇਹਨੂੰ ਆਪਾਂ ਸਾਰੇ ਟੀਮ ਮੈਂਬਰ ਲੈ ਕੇ ਜਾ ਰਹੇ ਹਾਂ ਸੇਵਾ।
ਕੋਈ ਰੋਟੀ ਪਾਣੀ ਵਗੈਰਾ ਇਹਨੂੰ ਚਾਹ ਪਾਣੀ ਪਿਆਇਆ?
ਰੋਟੀ ਪਾਣੀ ਉੱਥੇ ਛਕਾਇਆ ਸੀ, ਹੁਣ ਇਹਨੂੰ ਜਾ ਕੇ ਨੁਹਾ ਧੁਆ ਕੇ, ਕਿਉਂਕਿ ਸਮੈਲ ਬਹੁਤ ਜ਼ਿਆਦਾ ਆ ਰਹੀ ਹੈ ਇਹਦੇ ਕੋਲ, ਇਹਨੂੰ ਹੁਣ ਉੱਥੇ ਨੁਹਾ ਧੁਆ ਕੇ ਸਾਫ਼ ਸੁਥਰਾ ਕਰਕੇ ਫਿਰ ਥਾਣੇ ਇਤਲਾਹ ਦੇਵਾਂਗੇ ਤੇ ਫਿਰ ਜੋ ਵੀ ਇਹਦਾ ਬ-
ਅੱਛਾ, ਇਹਦੀ ਸਾਫ਼ ਸਫਾਈ ਕਰਕੇ ਇਹਨੂੰ ਤਿਆਰੀ ਕਰਕੇ ਫਿਰ ਇਹਨੂੰ ਥਾਣੇ ਇਤਲਾਹ ਕਰਨੀ ਹੈ।
ਥਾਣੇ ਇਤਲਾਹ ਕਰਾਂਗੇ ਵੀ ਕਿੱਥੋਂ ਦਾ, ਤੁਸੀਂ ਆਪਣੇ ਕਾਗਜ਼ਾਂ 'ਚ ਲਿਖ ਲਓ, ਫਿਰ ਆਪਾਂ ਇਹਨੂੰ ਸੇਵਾ ਘਰ ਵਿੱਚ ਰੱਖਾਂਗੇ।
ਸੇਵਾ ਘਰ ਵਿੱਚ ਜਿੱਥੇ ਰੱਖਿਆ, ਜਿੱਥੇ ਪਹਿਲਾਂ ਵੀ ਹੋਰ ਤੁਸੀਂ ਰੱਖੇ ਹੋਏ ਨੇ ਇਹੋ ਜਿਹੇ ਮੰਦਬੁੱਧੀ, ਤੇ ਉੱਥੇ ਇਹਨਾਂ ਨੂੰ ਵੀ ਰੱਖੋਗੇ?
ਜੀ ਜੀ ਬਿਲਕੁਲ ਜੀ, ਉੱਥੇ ਰੱਖਾਂਗੇ। ਤੇ ਮੈਂ ਤੇ ਚਲੋ ਤੁਸੀਂ ਅਚਨਚੇਤ ਮਿਲ ਗਏ ਹੋ, ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਜੇ ਇਹ ਵੀਡੀਓ ਨੂੰ ਜ਼ਰੂਰ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਇਹਦਾ ਪਰਿਵਾਰ ਮਿਲ ਸਕੇ।
ਅੱਛਾ, ਜੇ ਪਰਿਵਾਰ ਮਿਲ ਜਾਂਦਾ ਵਾ ਤੇ ਉਹ ਇਹਨੂੰ ਲੈ ਜਾਵੇਗਾ।
ਹਾਂਜੀ।
ਤੇ ਤੁਸੀਂ ਇਸ ਤਰੀਕੇ ਨਾਲ, ਮੈਨੂੰ ਤਾਂ ਕਾਲ ਆਈ ਸੀ ਕਿ ਕੋਈ ਬੰਦਾ ਜਿਹੜਾ ਉਹ ਇੱਥੋਂ ਰੈਸਕਿਊ ਕਰਕੇ ਲੈ ਕੇ ਗਏ ਆ, ਪੰਜ ਚਾਰ ਜਣੇ ਆਏ ਸੀ।
ਨਹੀਂ ਜੀ, ਕੋਈ ਨਹੀਂ,
ਅੱਛਾ ਜੀ, ਤਾਂ ਨਹੀਂ ਸਾਨੂੰ ਨਹੀਂ ਇਹਦੇ ਬਾਰੇ ਪਤਾ, ਤੇ ਅਸੀਂ ਤੇ ਆ ਰਹੇ ਹਾਂ, ਤੁਸੀਂ ਜਦੋਂ ਸਾਹਮਣੇ ਆਏ ਅਸੀਂ ਸੋਚਿਆ ਪਤਾ ਨਹੀਂ ਕੀ ਹੋ ਗਿਆ, ਤੇ ਚਲੋ ਤੁਸੀਂ ਇਹ ਵੇਖ ਲਓ ਤੁਹਾਡੇ ਸਾਹਮਣੇ ਹੈ ਜੀ।
ਸਾਨੂੰ ਨਹੀਂ ਪਤਾ। ਨਾ ਜੀ, ਕੋਲ ਆ ਤੁਹਾਡੇ, ਐਡੀ ਗੱਲ ਤੇ ਨਹੀਂ।
ਇਹ ਹੱਥ, ਇਹ ਤੁਸੀਂ ਵੇਖ ਲਓ ਹੱਥ ਦੇ ਕਿੱਦਾਂ ਸੁੱਜੇ ਹੋਏ ਆ, ਉਂਗਲਾਂ ਸੁੱਜੀਆਂ ਹੋਈਆਂ।
ਆਹ ਵੇਖ ਸਕਦੇ ਹੋ, ਇੱਕ ਤਾਂ ਪਹਿਲਾਂ ਬਾਂਹ ਨਹੀਂ ਹੈ, ਦੂਸਰੇ ਹੱਥ ਵੀ ਸੁੱਜੇ ਹੋਏ ਨੇ। ਔਰ ਜੇ ਗੱਲ ਕਰੀਏ ਤਾਂ ਥੋੜਾ ਦਿਮਾਗ ਦੇ ਕਿੱਥੇ ਰਹਿੰਦਾ, ਕਿੱਥੇ ਸੀ?
ਹਾਂਜੀ, ਮੈਂ ਰਹਿੰਦਾ ਜਾ- ਇੱਥੇ ਕਾਦੀਆਂ ਲਾਗੇ ਹਾਂ।
ਕਾਦੀਆਂ ਲੱਗੇ ਰਹਿੰਦਾ ਸੀ?
ਹਾਂਜੀ।
ਘਰੋਂ ਕਿੰਨੀ ਦੇਰ ਤੋਂ ਆਇਆ ਵਾਂ?
ਘਰੋਂ ਦੀ ਆਏ ਨੂੰ ਮੈਨੂੰ ਚਾਰ ਦਿਨ ਹੋ ਗਏ ਆ।
ਚਾਰ ਦਿਨ ਹੋ ਗਏ ਆ?
ਹਾਂਜੀ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰ ਦਈਏ ਕਿ ਇਹ ਜੋ ਇਹ ਮੰਦਬੁੱਧੀ ਹੈ, ਥੋੜਾ ਮੰਦਬੁੱਧੀ ਹੈ, ਲੇਕਿਨ ਥੋੜਾ ਦਿਮਾਗ ਠੀਕ ਹੈ, ਕੰਮ ਕਰਦਾ ਹੈ। ਔਰ ਬੇਨਤੀ ਕਰ ਦਈਏ ਲੋਕਾਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜੋ ਆਪਣੇ ਪਰਿਵਾਰ ਨੂੰ ਮਿਲ ਸਕੇ। ਇਸ ਦਾ ਪਰਿਵਾਰ ਜੇ ਖਬਰ ਵੇਖਦਾ ਹੋਵੇ ਤਾਂ ਇੱਥੇ ਜ਼ਰੂਰ ਪਹੁੰਚੇ। ਦੀਨਾਨਗਰ ਸੇਵਾ ਸੁਸਾਇਟੀ ਹੈ ਜਿਸ ਦੇ ਵਿੱਚ ਇੱਥੇ ਲਿਆ ਕੇ ਰੱਖਿਆ ਗਿਆ ਔਰ ਇਸ ਨੂੰ ਖਾਣਾ ਪਾਣੀ ਖਵਾਇਆ ਜਾਵੇਗਾ। ਔਰ ਇਹਨਾਂ ਦੇ ਦੱਸਣ ਮੁਤਾਬਕ ਪਹਿਲਾਂ ਇਸ ਨੂੰ ਰੈਸਕਿਊ ਕੀਤਾ ਗਿਆ ਔਰ ਕਰਕੇ ਤਾਂ ਇਸ ਨੂੰ ਪਹਿਲੇ ਚਾਹ ਪਾਣੀ ਪਿਆਇਆ ਗਿਆ। ਹੁਣ ਇਸ ਨੂੰ ਅਸੀਂ ਲੈ ਕੇ ਆਪਣੇ ਆਸ਼ਰਮ 'ਚ ਜਾ ਰਹੇ ਹਾਂ ਤੇ ਫਿਰ ਥਾਣੇ ਵਿੱਚ ਇਤਲਾਹ ਦਿੱਤੀ ਜਾਵੇਗੀ ਔਰ ਥਾਣੇ ਤੇ ਇਤਲਾਹ ਹੁੰਦਿਆਂ ਹੀ ਫਿਰ ਅੱਗੇ ਜੋ ਕਾਰਵਾਈ ਆ, ਕਿੰਨਾ ਸਮਾਂ ਪਰਿਵਾਰ ਨਹੀਂ ਮਿਲਦਾ, ਜਦੋਂ ਵੀ ਪਰਿਵਾਰ ਮਿਲੇਗਾ ਉਹ ਆ ਕੇ ਇਹ ਸੰਸਥਾ ਨੂੰ ਜਿਹੜਾ ਵਾ ਉਹ ਕੰਟੈਕਟ ਕਰ ਸਕਦਾ ਹੈ। ਸੰਸਥਾ ਦਾ ਜੋ ਨੰਬਰ ਹੈ ਉਹਦੇ ਬਾਰੇ ਗੱਲ ਕਰਦੇ ਹਾਂ। ਹਾਂਜੀ ਭਾਜੀ, ਆਪਣਾ ਨੰਬਰ ਬੋਲਿਓ ਜੀ।
ਸਾਡਾ ਨੰਬਰ ਹੈ ਜੀ ਬਾਹਠ ਤਿੰਨ ਸੌ ਬਾਨਵੇਂ ਤਰਤਾਲੀ ਜ਼ੀਰੋ ਅਠਾਸੀ ਨੰਬਰ ਆ ਜੀ। ਤੇ ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਇਹ ਬਜ਼ੁਰਗ ਜਿਹੜਾ ਆਪਣੇ ਘਰ ਪਹੁੰਚ ਸਕੇ।
ਔਰ ਜੇ ਗੱਲ ਕਰੀਏ ਤਾਂ ਤੁਹਾਡੀ ਸੰਸਥਾ ਇਹ ਜਿਹੜੇ ਕੰਮ ਹੈ ਪਹਿਲਾਂ ਵੀ ਇੱਕ ਦੋ ਕਰਦੀ ਰਹੀ ਹੈ, ਬਹੁਤ ਵਧੀਆ ਕੰਮ ਹੈ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜੇ ਇਹੋ ਜਿਹਾ ਕੋਈ ਬੰਦਾ ਹੋਰ ਵੀ ਮਿਲਦਾ ਤਾਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਰੀ ਅਹ, ਦੁਨੀਆ ਨੂੰ ਆਪਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਪੰਜਾਬ ਦੇ ਵਾਸੀ ਆ, ਜਾਂ ਤੇ ਜਿਹੜਾ ਨੇ ਗੁਲਾਮ ਬਣਾ ਕੇ ਰੱਖੇ ਹੋਏ ਲੋਕ ਨੇ, ਜਿਹੜੇ ਬੇਸਹਾਰਾ ਨੇ ਜਾਂ ਉਹਨਾਂ ਨੂੰ ਤਸ਼ੱਦਦ ਕਰਦੇ ਨੇ, ਉਹਨਾਂ ਨੂੰ ਮਾਰ ਮਾਰਦੇ ਕੁੱਟਦੇ, ਉਹਨਾਂ ਨੂੰ ਜ਼ਰੂਰ ਛੱਡੋ ਜਾਂ ਸਾਡੇ ਸੇਵਾ ਘਰ ਵਿੱਚ ਉਹਨਾਂ ਨੂੰ ਪਹੁੰਚਾ ਦਿਓ। ਆਪਾਂ ਉਹਨਾਂ ਨੂੰ ਸ਼ਰਨ ਦੇਵਾਂਗੇ ਤੇ ਉਹਨਾਂ ਦੇ ਘਰਾਂ ਤੱਕ ਪਹੁੰਚਾਵਾਂਗੇ।
ਇਹ ਸੇਵਾ ਜਿਹੜੀ ਆ ਤੁਸੀਂ ਨਿਭਾਓਗੇ, ਇਹਨਾਂ ਨੂੰ ਖਾਣਾ ਪਾਣੀ ਰਹਿਣ ਸਹਿਣ ਓਨਾ ਸਮਾਂ ਦਿੰਦੇ ਰਹੋਗੇ ਜਿੰਨਾ ਸਮਾਂ ਇਹਨਾਂ ਦਾ ਪਰਿਵਾਰ ਨਹੀਂ ਮਿਲਦਾ?
ਬਿਲਕੁਲ ਜੀ, ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਵੱਲੋਂ ਸੇਵਾ ਚੱਲਦੀ ਹੈ। ਸਾਰੇ ਵੀਰ ਸਾਥ ਦਿੰਦੇ ਨੇ, ਐਨ ਆਰ ਆਈ ਵੀਰ, ਸਾਡੇ ਲੋਕਲ ਵੀਰ, ਸੰਗਤ ਸਾਥ ਦਿੰਦੀ ਹੈ ਤੇ ਤਾਂ ਜੋ ਇਹਨਾਂ ਦਾ ਰਾਸ਼ਨ ਪਾਣੀ, ਕੱਪੜਾ ਲੀੜਾ ਸਾਰਾ ਆਪਾਂ ਪ੍ਰੋਵਾਈਡ ਕਰਾਈਦਾ ਜੀ ਉਹਨਾਂ ਦੇ ਆਧਾਰ ਦੇ ਨਾਲ।
ਦੱਸ ਦਈਏ ਕਿ ਦੀਨਾਨਗਰ ਵਿੱਚ ਇਹ ਜੋ ਸੁਸਾਇਟੀ ਹੈ ਬਹੁਤ ਵਧੀਆ ਭਲੇ ਦਾ ਕੰਮ ਕਰ ਰਹੀ ਹੈ ਔਰ ਜੇ ਕੋਈ ਬੇਸਹਾਰਾ ਜਿੱਥੇ ਵੀ ਕਿਤੇ ਰਹਿੰਦਾ ਹੈ, ਉਸ ਨੂੰ ਜਦੋਂ ਭਟਕ ਜਾਂਦਾ ਤਾਂ ਕੋਈ ਆਸਰਾ ਨਹੀਂ ਮਿਲਦਾ, ਤਾਂ ਫਿਰ ਇਹ ਆਸਰੇ ਘਰ ਦੇ ਵਿੱਚ ਆ ਜਾਂਦਾ ਹੈ। ਔਰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਦਾ ਪਰਿਵਾਰ ਮਿਲ ਸਕੇ। ਔਰ ਇਹ ਸੁਸਾਇਟੀ ਜਿਹੜਾ ਇਸ ਦਾ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਮਨੁੱਖਤਾ ਦੀ ਸੇਵਾ ਇਹ ਇਹਨਾਂ ਵਾਸਤੇ ਬੜੀ ਅਪਾਰ ਸੇਵਾ ਕਿ ਲੰਬੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ। ਔਰ ਦੀਨਾਨਗਰ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਕਾਲ ਆਈ ਸੀ, ਅਸੀਂ ਤਾਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਕਵਰ ਕੀਤਾ, ਲੇਕਿਨ ਅੱਗੇ ਚਲੋ ਭਲੇ ਦਾ ਕੰਮ ਹੀ ਨਿਕਲਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।